ਵਧੀਆ ਜ਼ਿੰਦਗੀ ਸੋਹਣੀ ਟੱਪਦੀ ਹੈ। ਇੱਕ ਚੀਜ਼ ਹੋਰ ਵੀ ਹੈ ਵੀ ਆਪਾਂ ਦੇਖਦੇ ਹਾਂ ਵੀ ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਦੇ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਅਮੀਰ ਹੋਵੇ, ਜਿਹਦੇ ਨਾਲ ਆਪਣੀ ਮਾੜੀ ਮੋਟੀ ਵੀ ਹੋਈ ਆਕੜ ਰੱਖਦੇ ਹਾਂ, ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਦੇ। ਜਦੋਂ ਬੰਦਾ ਮਰ ਜਾਂਦਾ ਉਦੋਂ ਉਹਦੇ ਬਾਰੇ ਬਹੁਤ ਗੱਲਾਂ ਉਹਦੇ, ਮਤਲਬ ਉੱਥੇ ਜਦੋਂ ਸਿਵਾ ਬਲਦਾ ਪਿਆ ਹੁੰਦਾ ਨਾ ਉਹਦਾ, ਉਦੋਂ ਉਹਦੀਆਂ ਬਹੁਤ ਵਡਿਆਈਆਂ ਕਰਦੇ ਆ। ਜਿਉਂਦੇ ਬੰਦੇ ਦੀ ਕਦੀ ਆਪਾਂ 10 ਰੁਪਏ ਦੀ ਵੀ ਮਦਦ ਨਹੀਂ ਕੀਤੀ ਹੁੰਦੀ, ਨਾ ਮਦਦ ਕੀਤੀ ਹੁੰਦੀ ਹੈ, ਨਾ ਮਦਦ ਤਾਂ ਛੱਡੋ, ਅਗਲੇ ਨੂੰ ਪੁੱਛਿਆ ਤੱਕ ਵੀ ਨਹੀਂ ਹੁੰਦਾ। ਕੀ ਫਾਇਦਾ ਇਸ ਚੀਜ਼ ਦਾ? ਇਹਦੇ ਨਾਲੋਂ ਚੰਗਾ ਵੀ ਆਪਦਾ ਜਾ ਕੇ ਜਿਹੜੇ ਬੰਦਿਆਂ ਨਾਲ ਆਪਣੇ ਹੈਗੇ ਨੇ ਨਜ਼ਦੀਕੀ ਸਕੇ ਸੰਬੰਧੀ ਹੈਗੇ ਨੇ, ਉਹਨਾਂ ਦਾ ਹਾਲ ਚਾਲ ਤਾਂ ਪੁੱਛੋ ਯਾਰ, ਉਹਨਾਂ ਨੂੰ ਮਿਲੋ ਤਾਂ ਸਹੀ। ਔਰ ਆਕੜ ਇਹ ਛੱਡੋ, ਇਹਨੂੰ ਈਗੋ ਨੂੰ ਛੱਡੋ, ਇੱਕ ਦੂਜੇ ਨਾਲ ਮਿਲ ਜੁਲ ਕੇ ਰਹੋ। ਕੁਛ ਵੀ ਨਹੀਂ ਇੱਥੋਂ ਜਾਣਾ, ਜੇ ਅਖੀਰ ਤੇ ਜਾਊਗਾ ਤਾਂ ਚੰਗੀਆਂ ਚੀਜ਼ਾਂ ਬੰਦੇ ਦੀਆਂ, ਚੰਗੇ ਕੰਮ ਕੀਤੇ, ਚੰਗੇ ਕਿਸੇ 'ਚ ਵਿਚਰਿਆ, ਉਹ ਚੀਜ਼ਾਂ ਹੀ ਜਾਣੀਆਂ, ਹੋਰ ਕੁਝ ਨਹੀਂ ਜਾਣਾ। ਉਹ ਜਾਣੀਆਂ ਵੀ ਕਾਹਦੀਆਂ, ਉਹ ਮਤਲਬ ਬੰਦੇ ਯਾਦ ਤਾਂ ਕਰਨਗੇ ਵੀ ਯਾਰ ਸਾਡੇ ਨਾਲ ਬਹਿੰਦਾ ਸੀਗਾ ਇਹ ਬੰਦਾ, ਵਧੀਆ ਗੱਲਾਂ ਕਰਦਾ, ਸਾਡੀ ਇਸ ਥਾਂ ਤੇ ਇਹਨੇ ਬੰਦੇ ਨੇ ਮਦਦ ਕੀਤੀ ਸੀ। ਕਿਤੇ ਬੰਦੇ ਨੂੰ ਆਪਦੇ ਨੂੰ ਮਤਲਬ ਆਪਦਿਆਂ ਬੰਦਿਆਂ ਨੂੰ ਗਾਂਹ ਚੱਕਣ ਦੀ ਕੋਸ਼ਿਸ਼ ਕਰੋ, ਜਿਹੜੇ ਆਪਦੇ ਨਜ਼ਦੀਕੀ ਬੰਦੇ ਆ ਨਾ, ਉਹਨਾਂ ਨੂੰ ਗਾਂਹ ਚੱਕਣ ਦੀ, ਉਹਨਾਂ ਨੂੰ ਗਾਂਹ ਉਠਾਉਣ ਦੀ ਕੋਸ਼ਿਸ਼ ਕਰੋ। ਦੂਜਿਆਂ ਨੇ ਕਿਸੇ ਨੇ ਨਹੀਂ ਸਾਥ ਦੇਣਾ। ਕਈ ਵਾਰੀ ਆਪਾਂ ਇਹ ਵੀ ਸੋਚਦੇ ਹਾਂ ਵੀ ਯਾਰ ਮੇਰੀ ਤਾਂ ਉਹਦੇ ਨਾਲ ਉਹ ਮਤਲਬ ਦੂਸਰੇ ਬੰਦੇ ਨਾਲ ਨਜ਼ਦੀਕੀ ਨਾਲ ਬਣਦੀ ਨਹੀਂ, ਮੈਂ ਤਾਂ ਹੋਰਾਂ ਬੰਦਿਆਂ ਨਾਲ, ਆਪਾਂ ਨਵਿਆਂ ਨਾਲ ਕੋਸ਼ਿਸ਼ ਕਰਦੇ ਹਾਂ, ਪਰ ਉਹ ਨਵਿਆਂ ਨੇ ਜਾਂ ਮਤਲਬ ਹੋਰ ਜਿਹੜੇ ਦੂਜੇ ਬੰਦੇ ਹੁੰਦੇ ਆ ਨਾ, ਬੇਗਾਨੇ ਬੰਦੇ, ਉਹਨਾਂ ਨੇ ਕਿਸੇ ਨੇ ਨਹੀਂ ਸਾਥ ਦੇਣਾ। ਆਪਦਿਆਂ ਬੰਦਿਆਂ ਨੂੰ ਗਾਹਾਂ ਲਿਆਉਣ ਦੀ ਕੋਸ਼ਿਸ਼ ਕਰੋ, ਗਾਂਹ ਚੱਕਣ ਦੀ ਕੋਸ਼ਿਸ਼ ਕਰੋ ਔਰ ਉਹਨਾਂ ਨਾਲ ਮਿਲ ਜੁਲ ਕੇ ਰਹੋ। ਰਿਸ਼ਤੇਦਾਰੀਆਂ 'ਚ ਜਾਣਾ ਅੱਜ ਕੱਲ੍ਹ ਆਪਾਂ ਛੱਡਤਾ ਬਿਲਕੁਲ ਹੀ, ਯਾਰਾਂ ਮਿੱਤਰਾਂ ਕੋਲ ਜਾਣਾ ਛੱਡਤਾ ਜੀ, ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ। ਟਾਈਮ ਤਾਂ ਨਿਕਲ ਆਉਂਦੇ ਹੁੰਦੇ ਆ ਜੇ ਕੱਢਣੇ ਹੋਣ ਤਾਂ, ਹੋਰਾਂ ਕੰਮਾਂ ਵਾਸਤੇ ਵੀ ਤਾਂ ਟਾਈਮ ਕੱਢਦੇ ਹੀ ਹੋ, ਕੱਢਦੇ ਵੀ ਆ, ਕਿਉਂ ਨਹੀਂ ਜਾਂਦੇ? ਮਤਲਬ ਬਸ ਸਿਰਫ ਇੱਕ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ, ਇੰਨਾ ਕੰਮ, ਕੰਮ ਸਭ ਨੂੰ ਨੇ। ਤੇ ਤੁਸੀਂ, ਮੈਂ ਤਾਂ ਬਹੁਤ ਨਾ ਵੱਡੇ ਵੱਡੇ ਲੋਕਾਂ ਨੂੰ, ਜਿਹੜੇ ਬਹੁਤ ਜ਼ਿਆਦਾ ਅਮੀਰ ਲੋਕ ਨੇ ਨਾ, ਮੈਂ ਉਹਨਾਂ ਨੂੰ ਦੇਖਦਾ ਹੁੰਨਾ ਤੇ ਉਹਨਾਂ ਦੀਆਂ ਚੀਜ਼ਾਂ ਪੜ੍ਹਦਾ ਹੁੰਨਾ। ਜਿਵੇਂ ਕਿ ਆਪਾਂ ਸਾਰੇ ਲੋਕ ਫੇਸਬੁੱਕ ਚਲਾਉਂਦੇ ਆ, ਫੇਸਬੁੱਕ, ਇੰਸਟਾਗ੍ਰਾਮ, WhatsApp, ਹੁਣ ਤਾਂ ਸਾਰਾ ਕੁਝ ਹੀ ਉਸੇ ਦਾ ਹੀ ਹੈ, ਇੱਕੋ ਹੀ ਮਾਲਕ ਹੈ, ਮਾਰਕ ਜ਼ੁਕਰਬਰਗ। ਉਹ ਬੰਦਾ ਆਪਦੇ ਕੋਲ ਫੋਨ ਤੱਕ ਵੀ ਕਹਿੰਦੇ ਵੀ ਇੱਕ ਦਿਨ ਦੇ ਵਿੱਚ ਉਹਨੂੰ ਪੁੱਛਿਆ ਗਿਆ ਤਾਂ ਉਹ 1 ਘੰਟਾ ਜਾਂ ਪਤਾ ਨਹੀਂ 2 ਘੰਟਾ ਹੀ ਫੋਨ ਯੂਜ਼ ਕਰਦਾ ਹੈ। ਔਰ ਇੰਨੀ ਮਤਲਬ ਆਪਦੀ ਪ੍ਰਾਈਵੇਸੀ ਬੰਦਾ ਰੱਖਦਾ ਕਿ ਕਿਸੇ ਨੂੰ ਸ਼ੇਅਰ ਹੀ ਨਹੀਂ ਕਰਦਾ। ਔਰ ਆਪਾਂ ਹਰੇਕ ਚੀਜ਼ ਨਿੱਕੀ ਤੋਂ ਨਿੱਕੀ ਵੀ।